ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਕੋਈ ਵੀ ਧਿਰ ਜਿਹੜੀ ਸੱਤਾਧਾਰੀ ਹੋਵੇ, ਅਕਸਰ ਪੰਜਾਬ ਦੇ ਜਾਂ ਆਪਣੀ ਸਟੇਟ ਦੇ ਮਹੱਤਵਪੂਰਨ ਮੁੱਦਿਆਂ ਨੂੰ ਲੈ ਕੇ ਬੁਲਾ ਲੈਂਦੀ ਹੈ। ਵਿਧਾਨ ਸਭਾ ਸਪੀਕਰ ਵੱਲੋਂ ਕਾਲ ਕੀਤੀ ਗਈ ਸੀ ਕਿ ਹੜ੍ਹਾਂ ਨੂੰ ਮੁੱਖ ਰੱਖਦਿਆਂ, ਪੰਜਾਬ ਦੇ ਹੋਏ ਵੱਡੇ ਨੁਕਸਾਨ ਨੂੰ ਮੁੱਖ ਰੱਖਦਿਆਂ, ਇਹਦੀ ਭਰਪਾਈ ਲਈ ਕੁਝ ਸਾਰਥਕ ਯਤਨਾਂ ਨੂੰ ਮੁੱਖ ਰੱਖਦਿਆਂ ਇਹ ਵਿਸ਼ੇਸ਼ ਸੈਸ਼ਨ ਸੀ ਜਿਹੜਾ ਬੁਲਾਇਆ ਗਿਆ ਸੀ। ਜਦੋਂ ਕੋਈ ਵਿਸ਼ੇਸ਼ ਸੈਸ਼ਨ ਹੁੰਦਾ ਹੈ ਤੇ ਉਹਦੇ ਵਿੱਚ ਤਵੱਕੋ ਕੀਤੀ ਜਾਂਦੀ ਹੈ, ਆਸ ਕੀਤੀ ਜਾਂਦੀ ਹੈ ਕਿ ਸੱਤਾਧਾਰੀ ਧਿਰ ਬਹੁਤ ਵੱਡਾ ਦਿਲ ਰੱਖ ਕੇ ਪੰਜਾਬ ਦੀ, ਆਪਣੀ ਸਟੇਟ ਦੀ ਉਜੜੀ ਹੋਈ ਦਾਸਤਾਨ ਵਿਸ਼ਵ ਭਰ ਦੇ ਲੋਕਾਂ ਦੇ ਸਾਹਮਣੇ ਰੱਖੇਗੀ ਤੇ ਆਪਣੇ ਮੈਂਬਰਾਂ ਦੀ ਸਰਬਸੰਮਤੀ ਰਾਏ ਦੀ ਪ੍ਰਵਾਨਗੀ ਲੈਣ ਦਾ ਯਤਨ ਕਰੇਗੀ ਅਤੇ ਸਰਬਸੰਮਤੀ ਰਾਏ ਦੇ ਨਾਲ ਇਸ ਸੈਸ਼ਨ ਵਿੱਚ ਅਹਿਮ ਫੈਸਲੇ ਲਵੇਗੀ ਜਿਹੜੇ ਕਿ ਸਟੇਟ ਦੇ ਹਿੱਤ ਵਿੱਚ ਹੋਣਗੇ ਤੇ ਕੁਝ ਐਸੇ ਕਾਨੂੰਨ ਬਣਾਉਣ ਲਈ ਕੁਝ ਮਹੱਤਵਪੂਰਨ ਮੱਦਾਂ ਤੇ ਵਿਚਾਰ ਕਰੇਗੀ ਤੇ ਕੇਂਦਰ ਸਰਕਾਰ ਨੂੰ ਯੋਗ ਸਹਾਇਤਾ ਲਈ ਅਪੀਲ ਕਰੇਗੀ। ਸੈਸ਼ਨ ਦੇ ਸ਼ੁਰੂਆਤੀ ਦੌਰ ਵਿੱਚ ਇਸ ਸੈਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਆਸਾਂ ਪੰਜਾਬ ਵਾਸੀਆਂ ਨੇ ਅੱਜ ਵੀ ਉਸੇ ਤਰ੍ਹਾਂ ਪਰੋਈਆਂ ਸਨ ਆਪਣੀਆਂ ਭਾਵਨਾਵਾਂ ਵਿੱਚ, ਜਿਸ ਤਰ੍ਹਾਂ ਪਹਿਲਾਂ ਸਪੈਸ਼ਲ ਸੈਸ਼ਨਸ ਦੇ ਵਿੱਚ ਅਕਸਰ ਹੁੰਦਾ ਆਇਆ ਹੈ। ਅਫਸੋਸ ਕਿ ਇਹ ਸੈਸ਼ਨ ਅੱਜ ਸ਼ੁਰੂ ਹੋਇਆ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਤਰ੍ਹਾਂ ਨਾਲ ਇਸ ਸੈਸ਼ਨ ਵਿੱਚ ਬਹੁਤ ਹਮਲਾਵਰ ਹੁੰਦਿਆਂ ਮੌਜੂਦਾ ਰਾਜ ਸਰਕਾਰ ਦੇ ਨਿਕੰਮੇ ਪ੍ਰਸ਼ਾਸਨਿਕ ਪ੍ਰਬੰਧਾਂ ਦੀ ਪੋਲ ਖੋਲ੍ਹ ਦਿੱਤੀ। ਦੇ ਜਵਾਬ ਵਿੱਚ ਵਾਰ-ਵਾਰ ਸੱਤਾਧਾਰੀ ਧਿਰ ਦੇ ਆਗੂਆਂ ਵੱਲੋਂ ਕਿਤੇ ਜਵਾਬ ਦਿੱਤਾ ਗਿਆ, ਕਿਤੇ ਉਹਨਾਂ ਵੱਲੋਂ ਹਮਲਾ ਬੋਲਿਆ ਗਿਆ ਤੇ ਅਕਸਰ ਪਹਿਲੇ ਸੈਸ਼ਨਾਂ ਦੇ ਵਿੱਚ ਵੀ ਇਦਾਂ ਹੀ ਸਾਰਾ ਕੁਝ ਹੁੰਦਾ ਆਇਆ ਹੈ। ਵਿਧਾਨ ਸਭਾ ਪ੍ਰੋਟੋਕੋਲ ਤੋਂ ਇਲਾਵਾ ਵਿਧਾਨ ਸਭਾ ਦੀਆਂ ਮੱਦਾਂ, ਵਿਧਾਨ ਸਭਾ ਦੇ ਰੂਲਸ ਸਾਰਿਆਂ ਨੂੰ ਅੱਜ ਫੇਰ ਇੱਕ ਵਾਰ ਛਿੱਕੇ ਟੰਗਿਆ ਨਜ਼ਰ ਆਇਆ, ਜਦੋਂ ਵਿਧਾਨ ਸਭਾ ਸਪੀਕਰ ਵਾਰ-ਵਾਰ ਸਾਰੇ ਮੈਂਬਰਾਂ ਨੂੰ ਇਹ ਗੱਲ ਸਮਝਾਉਂਦੇ ਰਹੇ, ਪੂਰੇ ਸੈਸ਼ਨ ਦੇ ਵਿੱਚ ਇਹ ਗੱਲ ਕਹਿੰਦੇ ਰਹੇ, ਪੂਰੇ ਸੈਸ਼ਨ ਦੇ ਵਿੱਚ ਅਪੀਲਾਂ ਕਰਦੇ ਰਹੇ ਕਿ ਆਪਾਂ ਜਿਸ ਮਕਸਦ ਲਈ ਇਕੱਠੇ ਹੋਏ ਹਾਂ, ਉਹ ਮਕਸਦ ਆਪਣਾ ਗੁਆਚ ਨਾ ਜਾਵੇ। ਪਰੰਤੂ ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਵੱਡੇ ਲੈਵਲ ਤੇ ਬਹਿਸ ਛੇੜੀ, ਬਹਿਸ ਦੇ ਵਿੱਚ ਬਹੁਤ ਸਾਰੀਆਂ ਸਰਕਾਰ ਦੀਆਂ ਪੋਲਾਂ ਖੋਲ੍ਹਣ ਤੋਂ ਇਲਾਵਾ ਬਹੁਤ ਕੁਝ ਟੇਬਲ ਦੇ ਉੱਤੇ ਰੱਖਿਆ, ਦੇ ਜਵਾਬ ਵਿੱਚ ਹਮਲਾਵਰ ਇੱਕ ਦੂਜੇ ਦੇ ਉੱਤੇ ਜਿਵੇਂ ਦੋਵੇਂ ਧਿਰਾਂ ਹੁੰਦੀਆਂ ਆਈਆਂ, ਇਹ ਇਸ ਤਰ੍ਹਾਂ ਦਾ ਵਰਤਾਰਾ ਪਹਿਲਾਂ ਵੀ ਪਿਛਲੇ ਸਪੈਸ਼ਲ ਸੈਸ਼ਨ, ਜਿਹੜੇ ਕਿ ਬੇਅਦਬੀ ਦਾ ਸੈਸ਼ਨ ਸੀ ਜਾਂ ਹੋਰ ਸੈਸ਼ਨ ਬੁਲਾਏ ਗਏ ਸੀ, ਉਹਨਾਂ ਦੇ ਵਿੱਚ ਵੀ ਇਹੀ ਕੁਝ ਹੁੰਦਾ ਰਿਹਾ। ਤੇ ਪੰਜਾਬ ਵਾਸੀ ਅੱਜ ਇੱਕ ਤਰ੍ਹਾਂ ਨਾਲ ਫੇਰ ਪਛਤਾਵਾ ਕਰਦੇ ਵੇਖੇ ਗਏ। ਪੰਜਾਬ ਵਾਸੀ ਸੋਚਦੇ ਰਹੇ ਕਿ ਅਸੀਂ ਆਹ ਇੰਨੇ 117 ਲੋਕਾਂ ਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਸੀ ਤੇ 117 ਦੇ ਵਿੱਚੋਂ ਲਗਭਗ 116 ਮੈਂਬਰ ਨੇ ਜਿਹੜੇ, ਉਹਨਾਂ ਨੇ ਸਾਡੇ ਲਈ ਆਹ ਕੀ ਗੁੱਲ ਖਿਲਾਰੇ ਨੇ, ਜਿਹੜਾ ਕੁਛ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਹੋਇਆ। ਵਿਧਾਨ ਸਭਾ ਵਿੱਚ ਸਾਰਾ ਕੁਝ ਦਿਲਚਸਪ ਸੀ, ਪਰੰਤੂ ਸਭ ਤੋਂ ਦਿਲਚਸਪ ਗੱਲ ਕਿ ਸੱਤਾਧਾਰੀ ਧਿਰ ਵੱਲੋਂ ਵਿਰੋਧੀ ਧਿਰ ਉੱਤੇ ਭਾਰਤੀ ਜਨਤਾ ਪਾਰਟੀ ਨਾਲ ਮਿਲੇ ਹੋਣ ਦਾ, ਰਲੌਟੇ ਹੋਣ ਦਾ ਦੋਸ਼ ਸੀ ਜਿਹੜਾ, ਉਹ ਬਹੁਤ ਹੈਰਾਨੀਜਨਕ ਸੀ। ਹੈਰਾਨੀ ਇਸ ਗੱਲ ਦੀ ਸੀ ਕਿ ਕਾਂਗਰਸ ਦੇਸ਼ ਦੇ ਵਿੱਚ ਵਿਰੋਧੀ ਪਾਰਟੀ ਹੈ ਤੇ ਪਾਰਟੀ ਦਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਦੇਸ਼ ਵਿੱਚ, ਉਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈ ਤੇ ਪੰਜਾਬ ਵਿੱਚ ਵਿਰੋਧੀ ਧਿਰ ਕਾਂਗਰਸ ਹੈ ਤੇ ਇੱਥੇ ਵੀ ਵਿਰੋਧੀ ਧਿਰ ਦਾ ਨੇਤਾ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈ। ਤੇ ਇਹ ਪਤਾ ਨਹੀਂ ਮਾਨਯੋਗ ਮੈਂਬਰ ਸੱਤਾਧਾਰੀ ਧਿਰ ਦੇ ਕਿਉਂ ਬਾਰ-ਬਾਰ ਭਾਰਤੀ ਜਨਤਾ ਪਾਰਟੀ ਨਾਲ ਰਲੇ ਹੋਣ ਦਾ ਇਲਜ਼ਾਮ ਸੀ ਜਿਹੜਾ ਉਹ ਵਿਰੋਧੀ ਧਿਰ ਦੇ ਨੇਤਾਵਾਂ ਤੇ ਲਾਉਂਦੇ ਰਹੇ ਬਹੁਤ ਉੱਚੀਆਂ ਉੱਚੀਆਂ ਆਵਾਜ਼ਾਂ ਵਿੱਚ। ਇੱਥੋਂ ਤੱਕ ਕਿ ਵਿਰੋਧੀ ਧਿਰ ਦੇ ਇੱਕ ਨੇਤਾ ਨੇ ਜਦੋਂ ਬਹੁਤ ਵੱਡੇ ਲੈਵਲ ਤੇ ਚੈਲੰਜ ਕਰਦੇ ਇਹ ਗੱਲ ਆਖੀ ਕਿ ਤੁਸੀਂ ਕੇਂਦਰ ਸਰਕਾਰ ਨਾਲ ਰਲੇ ਹੋਣ ਦੀਆਂ ਗੱਲਾਂ ਕਰਦੇ ਹੋ, ਚਲੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਦਰ ਦੇ ਵਿੱਚ ਜਾ ਕੇ ਧਰਨਾ ਲਾਈਏ, ਫਿਰ ਦੇਖਦੇ ਹਾਂ ਕਿ ਕੌਣ ਪਿੱਛੇ ਹਟਦਾ, ਕੌਣ ਅੱਗੇ ਜਾਂਦਾ। ਐਡੀਆਂ ਗੱਡੀਆਂ ਗੱਲਾਂ ਅੱਜ ਦੇ ਵਿਧਾਨ ਸਭਾ ਸੈਸ਼ਨ ਵਿੱਚ, ਤਲਖ ਕਲਾਮੀ, ਇੱਕ ਦੂਜੇ ਤੇ ਦੂਸ਼ਣਬਾਜ਼ੀ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦਾ ਪੱਧਰ, ਸ਼ਬਦਾਂ ਦਾ ਪੱਧਰ ਸੀ ਜਿਹੜਾ ਬਹੁਤ ਹਲਕੇ ਲੈਵਲ ਦਾ। ਸਭ ਤੋਂ ਵੱਧ ਆਪਣੇ ਇਲਾਕੇ ਵਿੱਚ ਵਰਕਰ ਬਣ ਕੇ ਕੰਮ ਕਰਨ ਵਾਲੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ, ਜਿਸ ਤਰ੍ਹਾਂ ਦਾ ਰੂਪ ਉਹਨਾਂ ਦਾ ਆਪਣੇ ਹਲਕੇ ਵਿੱਚ ਸੀ, ਉਸ ਤੋਂ ਉਲਟ ਅੱਜ ਬਹੁਤ ਹਮਲਾਵਰ ਹੁੰਦੇ ਵੇਖੇ ਗਏ। ਕੀ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਇਸੇ ਕੰਮ ਲਈ ਸੱਦੇ ਜਾਂਦੇ ਨੇ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦਾ ਯਤਨ ਕਰੀਏ ਜਾਂ ਆਪੋ ਆਪਣੀਆਂ ਨਾਕਾਮੀਆਂ ਢੱਕਣ ਲਈ ਸੈਸ਼ਨ ਨੂੰ ਵਰਤ ਲਿਆ ਜਾਵੇ? ਬਹੁਤ ਦੁਖਦਾਈ ਵਰਤਾਰਾ ਹੈ। ਸਭ ਤੋਂ ਦੁਖਦਾਈ ਵਰਤਾਰਾ ਇਸ ਸੈਸ਼ਨ ਦਾ ਇਹ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰ ਸਰਕਾਰ ਦੇ ਖਿਲਾਫ ਸੱਤਾਧਾਰੀ ਧਿਰ ਵੱਲੋਂ ਤਖਤੀਆਂ ਫੜ ਕੇ ਸਪੀਕਰ ਦੇ ਸਾਹਮਣੇ ਗੈਲਰੀ ਦੇ ਵਿੱਚ ਖੜ੍ਹੇ ਹੋ ਕੇ ਰੋਸ ਪ੍ਰਗਟਾਵਾ ਕੀਤਾ ਗਿਆ, ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਇਹ ਸ਼ਾਇਦ ਵਿਧਾਨ ਸਭਾ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਆਪਣੀ ਹੀ ਪਾਰਟੀ ਦੇ ਆਪਣੇ ਹੀ ਚੁਣੇ ਹੋਏ ਸਪੀਕਰ ਦੇ ਸਾਹਮਣੇ ਖਲੋ ਕੇ ਹੱਥਾਂ ਵਿੱਚ ਤਖਤੀਆਂ ਫੜ ਕੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਸੱਤਾਧਾਰੀ ਧਿਰ ਕਰ ਰਹੀ ਹੈ ਤੇ ਸਪੀਕਰ ਸੱਤਾਧਾਰੀ ਧਿਰ ਨੂੰ ਬਾਰ-ਬਾਰ ਸ਼ਾਂਤ ਹੋਣ ਦੀਆਂ, ਸੀਟਾਂ ਤੇ ਬੈਠਣ ਦੀਆਂ 5 ਮਿੰਟ ਤੋਂ ਵੀ ਜ਼ਿਆਦਾ ਅਪੀਲਾਂ ਕਰਦਾ ਰਿਹਾ, ਪਰ ਕਿਸੇ ਨੇ ਧੱਕੇਸ਼ਾਹੀ ਨਹੀਂ ਚੱਲੇਗੀ ਜਾਂ ਕੇਂਦਰ ਸਰਕਾਰ ਮੁਰਦਾਬਾਦ ਜਾਂ ਪ੍ਰਧਾਨ ਮੰਤਰੀ ਦੇ ਖਿਲਾਫ ਨਾਅਰੇਬਾਜ਼ੀ ਸੀ ਜਿਹੜੀ, ਇਹ ਅੱਜ ਦੇ ਸੈਸ਼ਨ ਦਾ ਸਭ ਤੋਂ ਨੀਵਾਂ ਪੱਧਰ ਅਸੀਂ ਕਹਿ ਸਕਦੇ ਹਾਂ। ਸਭ ਤੋਂ ਨੀਵਾਂ ਪੱਧਰ ਜੇ ਅੱਜ ਦੇ ਸੈਸ਼ਨ ਦਾ ਸੀ, ਉਹ ਸੀ ਸੱਤਾਧਾਰੀ ਧਿਰ ਦੇ ਸਾਰੇ ਨੁਮਾਇੰਦਿਆਂ ਵੱਲੋਂ ਹੱਥਾਂ ਵਿੱਚ ਤਖਤੀਆਂ ਫੜ ਕੇ ਸਪੀਕਰ ਦੇ ਸਾਹਮਣੇ ਖਲੋ ਕੇ ਰੋਸ ਪ੍ਰਦਰਸ਼ਨ ਕਰਨਾ। ਆਪਣੀ ਸਰਕਾਰ ਹੋਵੇ, ਆਪਣਾ ਸਪੀਕਰ ਹੋਵੇ ਤੇ ਉੱਥੇ ਸੱਤਾਧਾਰੀ ਧਿਰ ਦੇ ਲੋਕ, ਚੁਣੇ ਹੋਏ ਨੁਮਾਇੰਦੇ ਪ੍ਰਦਰਸ਼ਨ ਕਰਨ ਤੇ ਸਪੀਕਰ ਦੀ ਆਵਾਜ਼ ਨਾ ਸੁਣੀ ਜਾਵੇ, ਫਿਰ ਸਾਡੀਆਂ ਕਨਸਟੀਟਿਊਸ਼ਨਲ ਪਰੰਪਰਾਵਾਂ ਨੇ ਜਿਹੜੀਆਂ ਉਹ ਕਿੱਥੇ ਚਲੀ ਜਾਂਦੀਆਂ ਨੇ? ਬਹੁਤ ਵੱਡਾ ਸਵਾਲ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਖਿਲਾਫ ਚੰਡੀਗੜ੍ਹ ਦੇ ਵਿੱਚ ਗਵਰਨਰ ਹਾਊਸ ਦੇ ਸਾਹਮਣੇ ਰੋਸ ਮੁਜ਼ਾਹਰਾ ਕੀਤਾ ਜਾ ਸਕਦਾ ਹੈ, ਦਿੱਲੀ ਦੇ ਵਿੱਚ ਕੀਤਾ ਜਾ ਸਕਦਾ ਹੈ, ਸਾਰੀਆਂ ਥਾਵਾਂ ਤੇ ਕੀਤਾ ਜਾ ਸਕਦਾ ਹੈ, ਪਰ ਅਫਸੋਸ ਕਿ ਅੱਜ ਵਿਧਾਨ ਸਭਾ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ ਤੇ ਵਿਧਾਨ ਸਭਾ ਸੈਸ਼ਨ ਦੌਰਾਨ ਜਦੋਂ ਸੱਤਾਧਾਰੀ ਧਿਰ ਦੇ ਮੈਂਬਰ ਨਾਅਰੇਬਾਜ਼ੀ ਕਰ ਰਹੇ ਸੀ ਤੇ ਸਪੀਕਰ ਸਾਹਿਬ ਨੂੰ ਸਦਨ ਸੀ ਜਿਹੜਾ 20 ਮਿੰਟ ਲਈ ਮੁਲਤਵੀ ਕਰਨਾ ਪਿਆ। ਇਹ ਸ਼ਾਇਦ ਇਤਿਹਾਸ ਦੀ ਸਭ ਤੋਂ ਵੱਡੀ ਘਟਨਾ। ਇੱਥੇ ਕਨਸਟੀਟਿਊਸ਼ਨਲ ਸਾਡੀਆਂ ਪਰੰਪਰਾਵਾਂ ਇੱਕ ਤਰ੍ਹਾਂ ਨਾਲ ਖੜੀਆਂ ਖਤਰੇ ਵਿੱਚ ਨਜ਼ਰ ਆਉਂਦੀਆਂ ਨੇ। ਪਤਾ ਨਹੀਂ ਕਿਉਂ ਤੁਹਾਨੂੰ ਸਾਨੂੰ ਸਾਰਿਆਂ ਨੂੰ ਕਿਵੇਂ ਲੱਗਦਾ ਹੋਵੇਗਾ, ਪਰ ਹੈ ਇਹ ਬਹੁਤ ਮੰਦਭਾਗੀ ਗੱਲ ਕਿ ਸੱਤਾਧਾਰੀ ਧਿਰ ਦੇ 90 ਤੋਂ ਜ਼ਿਆਦਾ, 93, 94 ਦੇ ਕਰੀਬ ਵਿਧਾਇਕ ਹੋਣ ਦੇ ਬਾਵਜੂਦ ਵੀ ਆਪਣੇ ਹੀ ਸਪੀਕਰ ਦੇ ਸਾਹਮਣੇ ਕੇਂਦਰ ਸਰਕਾਰ ਖਿਲਾਫ ਰੋਸ ਵਜ੍ਹੀ ਤੇ ਸਪੀਕਰ ਸਾਹਿਬ ਬਾਰ-ਬਾਰ ਕਿ ਨਾਅਰੇਬਾਜ਼ੀ ਰਿਕਾਰਡ ਨਾ ਕੀਤੀ ਜਾਵੇ, ਕੋਈ ਰਿਕਾਰਡ ਨਹੀਂ ਕੀਤੀ ਗਈ, ਫਿਰ ਵੀ ਐਸਾ ਵਰਤਾਰਾ ਕਿਉਂ ਵਾਪਰਿਆ? ਤੇ ਅੱਜ ਦਾ ਵਿਧਾਨ ਸਭਾ ਸੈਸ਼ਨ ਵੀ ਬਿਲਕੁਲ ਉਸੇ ਤਰ੍ਹਾਂ ਪਿਛਲੇ ਸੈਸ਼ਨ ਦੀ ਤਰ੍ਹਾਂ ਬਿਨਾਂ ਕੋਈ ਫੈਸਲਾ ਲਿਆਂ, ਕੇਂਦਰ ਸਰਕਾਰ ਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕਰਨ ਤੋਂ ਬਿਨਾਂ ਹੋਰ ਬਿਨਾਂ ਕੁਝ ਕਰੇ ਸਮੇਂ ਦੀ ਗਰਦਿਸ਼ ਵਿੱਚ ਅਲੋਪ ਹੋ ਗਿਆ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਲਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।